ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਬਾਰੇ ਵੱਖ-ਵੱਖ ਅਧਿਕਾਰੀਆਂ ਅਤੇ ਲੋਕਾਂ ਨਾਲ ਕੀਤੀ ਗੱਲਬਾਤ। Punjab ਵਿੱਚੋਂ ਨਸ਼ਿਆਂ ਦੇ ਖਾਤਮੇ ਲਈ ਸੂਬਾ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੁਲਿਸ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ। ਇਸ ਦੇ ਨਾਲ-ਨਾਲ ਲੋਕਾਂ, ਸਮਾਜ ਸੇਵੀ ਸੰਸਥਾਵਾਂ, ਨੌਜਵਾਨਾਂ ਅਤੇ ਸਕੂਲਾਂ ਕਾਲਜਾਂ ਦੇ ਵਿਦਿਆਰਥੀਆਂ ਨੂੰ ਵੀ ਇਸ ਮੁਹਿੰਮ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ ਤਾਂ ਜੋ Punjab ਨੂੰ ਨਸ਼ਾ ਮੁਕਤ ਸੂਬਾ ਬਣਾਇਆ ਜਾ ਸਕੇ। ਇਸੇ ਸਿਲਸਿਲੇ ਵਿੱਚ akashvani jalandhar ਦੇ ਸਮਾਚਾਰ ਸੇਵਾ ਵਿਭਾਗ ਨੇ ਸਮਾਜ ਦੇ ਵੱਖ-ਵੱਖ ਵਰਗਾਂ ਨਾਲ ਗੱਲਬਾਤ ਕੀਤੀ। ਇਸ ਬਾਰੇ ਉਹਨਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਮੋਹਾਲੀ ਤੋਂ ਯੂਥ ਬੋਰਡ ਦੇ ਚੇਅਰਮੈਨ ਪਰਮਿੰਦਰ ਸਿੰਘ ਗੋਲਡੀ ਅਤੇ ਡੇਰਾਬੱਸੀ ਤੋਂ ਬੀਜੇਪੀ ਯੂਥ ਲੀਡਰ ਨਿਰਮਲ ਸਿੰਘ ਨੇ ਕੀਤੇ ਜਾ ਰਹੇ ਵੱਖ-ਵੱਖ ਉਪਰਾਲਿਆਂ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ।
ਮੈਂ ਆਪ ਪਿੰਡਾਂ ਦਾ ਦੌਰਾ ਸ਼ੁਰੂ ਕਰਿਆ, ਹਰ ਪਿੰਡ ਜਾ ਕੇ ਨੌਜਵਾਨਾਂ ਨੂੰ ਜਾਗਰੂਕ ਕਰਦੇ ਆ ਕਿ ਇਹ ਨਸ਼ਿਆਂ ਨੂੰ ਆਪਾਂ ਤਿਆਗੀਏ। ਜੇ ਕੋਈ ਪਿੰਡ 'ਚ ਨਸ਼ਾ ਵਿਕਦਾ ਹੈ ਤਾਂ ਉਹਨੂੰ ਵੀ ਆਪਾਂ ਉਸ ਬੰਦੇ ਨੂੰ ਪੁਲਿਸ ਨੂੰ ਫੜਾਈਏ ਜਾਂ ਸਾਨੂੰ ਗੁਪਤ ਸੂਚਨਾ ਦੇ ਕੇ ਸਾਨੂੰ ਦੱਸੋ, ਅਸੀਂ ਉਹਨੂੰ ਚੁਕਾਵਾਂਗੇ। ਪਿੱਛੇ ਭਗਵੰਤ ਮਾਨ ਸਾਹਿਬ ਨੇ ਵੀ ਇੱਕ ਨੰਬਰ ਵੀ ਜਾਰੀ ਹੋਇਆ Punjab ਸਰਕਾਰ ਵੱਲੋਂ, ਜੇ ਕਿਸੇ ਨੂੰ ਵੀ ਲੱਗਦਾ ਹੈ ਕਿ ਕਿਤੇ ਨਸ਼ਾ ਵਿਕਦਾ ਹੈ ਤਾਂ ਉਹ ਸਰਕਾਰ ਨਾਲ ਕੰਟੈਕਟ ਕਰ ਸਕਦਾ ਹੈ ਤੇ ਆਉਣ ਵਾਲੇ ਸਮੇਂ 'ਚ ਆਪਾਂ ਪੁਲਿਸ ਪ੍ਰਸ਼ਾਸਨ ਉਹਦੇ ਤੇ ਐਕਸ਼ਨ ਲੈ ਕੇ ਉਹਨੂੰ ਜੇਲ੍ਹ ਭੇਜੇਗਾ। ਉਹ ਨੌਜਵਾਨ ਆਪਣੇ ਪਿੰਡਾਂ 'ਚ ਵੀ ਕੈਂਪ ਲਾ ਰਹੇ ਆ ਨਸ਼ਿਆਂ ਦੇ ਖਿਲਾਫ। ਇਹ ਐਕਟੀਵਿਟੀ ਤਾਂ ਹੋ ਗਈ, ਨਾਲ ਬਲੱਡ ਡੋਨੇਸ਼ਨ ਕੈਂਪ ਵੀ ਲਾਉਂਦੇ ਆ ਯੁਵਕ ਸੇਵਾਵਾਂ। ਉਹਨਾਂ ਨੂੰ ਅਸੀਂ ਆਊਟ ਆਫ ਸਟੇਟ ਵੀ ਦੂਜੀ ਸਟੇਟ ਦਾ ਕਲਚਰ ਦਿਖਾਣ ਹੈਕਿੰਗ ਟਰੈਕਿੰਗ ਦੇ ਕੈਂਪ ਲਈ ਲੈ ਕੇ ਜਾਂਦੇ ਆ। ਸੋ ਇਹ ਅਲੱਗ-ਅਲੱਗ ਐਕਟੀਵਿਟੀਆਂ ਦੇ ਤਹਿਤ ਅਸੀਂ ਪਿੰਡਾਂ ਦੇ ਨੌਜਵਾਨ ਨੂੰ ਆਪਣੇ ਕਲੱਬਾਂ ਨਾਲ ਇੰਗੇਜ ਕਰ ਰਹੇ।
ਮੈਂ ਜੀ ਨਿਰਮਲ ਸਿੰਘ ਨਿੰਮਾ ਜੀ, ਡੇਰਾ ਬੱਸੀ ਤੋਂ ਜੀ। ਮੇਰੇ ਕੋਲ ਬੀਜੇਪੀ ਦਾ ਹੈਗਾ ਜੀ, ਮੈਂ ਕੋ ਕਨਵੀਨਰ Punjab ਲਾਇਆ ਹੋਇਆ ਜੀ ਸੈੱਲ ਦਾ। ਅਲੱਗ-ਅਲੱਗ ਜਿਵੇਂ ਮੇਰੇ ਨਾਲ ਯੂਥ ਜੁੜਿਆ ਹੋਇਆ, ਮੈਂ ਉਹਨਾਂ ਨੂੰ ਨਸ਼ਿਆਂ ਬਾਰੇ ਜਾਗਰੂਕ ਕਰਦਾ ਵੀ ਅੱਜ ਕੱਲ੍ਹ ਜਿਹੜੀ ਮੁਹਿੰਮ ਚੱਲੀ ਹੋਈ ਹੈ ਸਰਕਾਰ ਦੀ, ਉਸ 'ਚ ਸਾਨੂੰ ਭਾਗ ਵੀ ਲੈਣਾ ਚਾਹੀਦਾ। ਜਿਹੜੇ ਨਸ਼ੇ ਆਪਾਂ ਨੂੰ ਵੰਡ ਰਹੇ ਨੇ, ਉਹਨਾਂ ਦੇ ਖਿਲਾਫ ਸਾਨੂੰ ਪੁਲਿਸ ਦੀ, ਪ੍ਰਸ਼ਾਸਨ ਦੀ ਮਦਦ ਕਰਨੀ ਚਾਹੀਦੀ ਹੈ। ਸਾਡੇ ਭਰਾ ਹੈਗੇ, ਉਹਨਾਂ ਦੇ ਜਿੰਮ ਹੈਗੇ ਆ, ਅਸੀਂ ਉੱਥੇ ਵੀ ਇਹ ਬਿਲਕੁਲ ਉਹਨਾਂ ਨਾਲ ਗੱਲ ਕਰਦੇ ਹਾਂ ਵੀ ਤੁਸੀਂ ਜਿਹੜਾ ਹੈਗਾ ਨੌਜਵਾਨਾਂ ਨੂੰ ਨਸ਼ੇ ਤੋਂ ਬਚਣ ਲਈ ਦੱਸੋ ਤੇ ਜ਼ਿਆਦਾ ਤੋਂ ਜ਼ਿਆਦਾ ਖੇਡਾਂ ਵੱਲ, ਜਿੰਮ ਵੱਲ, ਆਪਾਂ ਨੂੰ ਸਪੋਰਟਸ ਵੱਲ ਉਹਨਾਂ ਨੂੰ ਮੋਟੀਵੇਟ ਕਰਨਾ ਚਾਹੀਦਾ ਜੀ।
ਇਧਰ jalandhar ਤੋਂ ਯੁਵਕ ਸੇਵਾਵਾਂ ਵਿਭਾਗ ਦੇ ਸਹਾਇਕ ਡਾਇਰੈਕਟਰ ਰਵੀ ਦਾਰਾ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਬਾਰੇ ਇੱਕ ਵੱਖਰੇ ਅੰਦਾਜ਼ ਵਿੱਚ ਆਪਣੇ ਵਿਚਾਰ ਪੇਸ਼ ਕੀਤੇ।
ਸਾਡਾ ਵਿਭਾਗ ਵੀ ਪੂਰੇ ਜ਼ੋਰ ਸ਼ੋਰ ਦੇ ਨਾਲ ਇਸ ਮਿਸ਼ਨ ਦੇ ਵਿੱਚ ਆਪਣਾ ਯੋਗਦਾਨ ਪਾ ਰਿਹਾ, ਕਿਉਂਕਿ ਸਾਡੇ ਕੋਲ ਐਨ ਐਸ ਐਸ ਵਲੰਟੀਅਰ ਵੀ ਹੈਗੇ ਆ ਜਿਹੜੇ ਪ੍ਰਚਾਰ ਕਰਦੇ ਆ ਇਹ ਜਿਹੜੇ ਨਸ਼ੇ ਆ ਇਹਨਾਂ ਤੋਂ ਕਿੱਦਾਂ ਦੂਰ ਰਿਹਾ ਜਾ ਸਕੇ। ਸਾਡੇ ਕੋਲ ਰੈੱਡ ਰਿਬਨ ਕਲੱਬ ਵੀ ਆ, Punjab ਰਾਜ ਏਜ ਏਡਸ ਕੰਟਰੋਲ ਸੁਸਾਇਟੀ ਦੇ ਸਹਿਯੋਗ ਨਾਲ ਜਿਹੜੇ ਚੱਲਦੇ ਆ। ਅੱਛਾ, ਲੋਕ ਗਾਇਕ ਦਲਵਿੰਦਰ ਦਿਆਲਪੁਰੀ, ਉਹਨਾਂ ਨੂੰ ਨਾਲ ਲੈ ਕੇ ਨਸ਼ਾ ਵਿਰੋਧੀ ਗੀਤਾਂ ਦੇ ਉੱਪਰ ਵੀ ਅਸੀਂ ਜ਼ੋਰ ਦਿੰਦੇ ਆ ਵੀ ਲੋਕਾਂ ਵਿੱਚ, ਕਿਉਂਕਿ ਨਸ਼ਿਆਂ ਵਿਰੁੱਧ ਦੋ ਲਾਈਨਾਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਮੈਂ। ਦਮ ਰੰਗਲੇ Punjab ਵਾਲਾ ਭਰਨਾ, ਰੰਗਲੇ Punjab ਵਾਲਾ ਭਰਨਾ, ਯੁੱਧ ਨਸ਼ਿਆਂ ਨਸ਼ਿਆਂ ਵਿਰੁੱਧ ਅਸੀਂ ਲੜਨਾ ਜੀ, ਯੁੱਧ ਨਸ਼ਿਆਂ ਨਸ਼ਿਆਂ ਵਿਰੁੱਧ ਅਸੀਂ ਲੜਨਾ ਜੀ, ਯੁੱਧ ਨਸ਼ਿਆਂ ਚਿੱਟਾ ਕੈਪਸੂਲ ਨਸ਼ੇ ਦੀਆਂ ਗੋਲੀਆਂ, ਰਹਿਣ ਨਹੀਂਓ ਦੇਣੀਆਂ ਜੀ ਅਨ ਗੋਲੀਆਂ। ਚਿੱਟਾ ਕੈਪਸੂਲ ਨਸ਼ੇ ਦੀਆਂ ਗੋਲੀਆਂ, ਰਹਿਣ ਨਹੀਂਓ ਦੇਣੀਆਂ ਜੀ ਅਨ ਗੋਲੀਆਂ। ਅਸੀਂ ਨਿੱਕਾ ਵੱਡਾ ਹਰ ਬੰਦਾ ਫੜਨਾ, ਨਿੱਕਾ ਵੱਡਾ ਹਰ ਬੰਦਾ ਫੜਨਾ ਜੀ, ਯੁੱਧ ਨਸ਼ਿਆਂ ਨਸ਼ਿਆਂ ਵਿਰੁੱਧ ਅਸੀਂ ਲੜਨਾ ਜੀ, ਯੁੱਧ ਨਸ਼ਿਆਂ।
ਨਹਿਰੂ ਯੁਵਾ ਕੇਂਦਰ ਗੁਰਦਾਸਪੁਰ, ਮਾਨਸਾ ਅਤੇ ਹੁਸ਼ਿਆਰਪੁਰ ਤੋਂ ਅਧਿਕਾਰੀਆਂ ਨੇ ਨਸ਼ਿਆਂ ਦੇ ਮਾੜੇ ਪ੍ਰਭਾਵ ਬਾਰੇ ਆਪਣੇ ਵਿਚਾਰ ਸਾਂਝੇ ਕਰਦਿਆਂ ਕਿਹਾ।
ਮੈਂ ਸੰਦੀਪ ਕੌਰ, ਜ਼ਿਲ੍ਹਾ ਯੂਥ ਅਫਸਰ, ਨਹਿਰੂ ਯੁਵਾ ਕੇਂਦਰ ਗੁਰਦਾਸਪੁਰ ਤੋਂ punjab ਸਰਕਾਰ ਦੇ ਜ਼ਿਲ੍ਹਾ ਪ੍ਰਸ਼ਾਸਨ ਦੇ ਅਲੱਗ-ਅਲੱਗ ਵਿਭਾਗਾਂ ਨਾਲ ਸਹਿਯੋਗ ਕਰਕੇ ਅਲੱਗ ਤਰ੍ਹਾਂ ਦੇ ਕਾਫੀ ਤਰ੍ਹਾਂ ਦੇ ਸੈਮੀਨਾਰ ਅਤੇ ਸਪੋਰਟਸ ਟੂਰਨਾਮੈਂਟ ਕਰਵਾਏ ਜਾਂਦੇ ਹਨ, ਜਿਸ ਦਾ ਮੁੱਖ ਉਦੇਸ਼ ਇਹੀ ਹੈ ਕਿ ਸਾਡਾ ਜੋ ਯੂਥ ਗਲਤ ਦਿਸ਼ਾ ਵੱਲ ਜਾਂਦੇ ਹੋਏ ਨਸ਼ਿਆਂ ਦੀ ਗ੍ਰਿਫਤ ਵਿੱਚ ਕੈਦ ਹੋ ਚੁੱਕਾ ਹੈ, ਉਸ ਨੂੰ ਮੁੱਖ ਧਾਰਾ ਨਾਲ ਜੋੜਦੇ ਹੋਏ ਸਹੀ ਦਿਸ਼ਾ ਦਿੱਤੀ ਜਾ ਸਕੇ ਅਤੇ ਸਾਡੇ ਅੱਜ ਦੇ ਯੂਥ ਨੂੰ ਸਾਡੇ ਭਾਰਤ ਦੇਸ਼ ਨੂੰ ਵਿਕਸਿਤ ਬਣਾਉਣ ਵਿੱਚ ਉਹਨਾਂ ਨੂੰ ਨਾਲ ਜੋੜਿਆ ਜਾ ਸਕੇ।
ਡਾਕਟਰ ਸੰਦੀਪ ਕੰਡ, ਸਾਬਕਾ ਅਧਿਕਾਰੀ, ਨਹਿਰੂ ਯੁਵਾ ਕੇਂਦਰ ਮਾਨਸਾ ਅਤੇ ਬਠਿੰਡਾ। ਜਿਹੜੇ ਲੋਕ ਇਹਨਾਂ ਕੰਮਾਂ ਦੇ ਵਿੱਚ, ਨਸ਼ਿਆਂ ਦੇ ਵਿੱਚ ਪਏ ਨੇ ਵੇਚਣ ਵਾਲੇ, ਉਹ ਜਲਦੀ ਜਲਦੀ ਤੇ ਛੇਤੀ ਛੇਤੀ ਮੰਨਣ ਵਾਲੇ ਨਹੀਂ। ਉਹਨਾਂ ਨੂੰ ਬੜੀ ਸਖਤੀ ਨਾਲ ਅਤੇ ਇਸ ਤਰੀਕੇ ਨਾਲ ਤਾੜਨਾ ਕੀਤੀ ਜਾਵੇਗੀ ਕਿ ਜਿਸ ਨਾਲ ਉਹ ਭਵਿੱਖ ਵਿੱਚ ਨਾ ਨਸ਼ਾ ਵੇਚਣ।
मैं राकेश कुमार, जिला युवा अधिकारी, नेहरू युवा केंद्र होशियारपुर, युवा एवं खेल मंत्रालय, भारत सरकार साथ देने का कार्य कार्य किया गया नेहरू युवा केंद्र की तरफ से। और हम इस बात में पूरा संगठन नेहरू युवा केंद्र और हमारे यूथ क्लब इस बात को समय के साथ सुनिश्चित करते रहते हैं कि युवाओं के बीच इस नशे की लत को कम से कम किया जा सके।
ਮੈਂ ਜਸਲੀਨ ਕੌਰ, ਜ਼ਿਲ੍ਹਾ ਯੁਵਾ ਅਧਿਕਾਰੀ, ਨਹਿਰੂ ਯੁਵਾ ਕੇਂਦਰ ਤਰਨਤਾਰਨ। punjab ਨੂੰ ਪੀਰਾਂ ਦੀ ਧਰਤੀ ਕਿਹਾ ਗਿਆ ਹੈ, ਪਰ ਅੱਜ ਅਸੀਂ ਦੇਖੀਏ ਤੇ ਇਸ ਪੀਰਾਂ ਦੀ ਧਰਤੀ ਤੇ ਹੁਣ ਨਸ਼ੇ ਹੀ ਰਹਿ ਗਏ ਹਨ। ਸਾਡਾ ਵਿਭਾਗ ਵੀ ਨਸ਼ੇ ਰੋਕਣ ਲਈ ਵੱਖ-ਵੱਖ ਬਲਾਕਾਂ ਤੇ ਅਵੇਅਰਨੈਸ ਦੇ ਕੈਂਪ ਲਗਾ ਰਿਹਾ ਹੈ। ਅਸੀਂ ਨਸ਼ੇ ਨੂੰ ਆਪਣੇ ਦੇਸ਼ ਤੋਂ, ਆਪਣੇ punjab ਤੋਂ ਬਾਹਰ ਕੱਢੀਏ।
ਹੁਸ਼ਿਆਰਪੁਰ ਤੋਂ ਸਹਾਇਕ ਪ੍ਰੋਫੈਸਰ ਸਵਿਤਾ ਗਰੋਵਰ ਅਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਅਧਿਆਪਕਾਂ ਕੁਲਦੀਪ ਸਿੰਘ ਅਤੇ ਗੁਰਜੀਤ ਕੌਰ ਦਾ ਕਹਿਣਾ ਹੈ।
ਐਨ ਐਸ ਐਸ ਜਿਹੜਾ ਵਿੰਗ ਹੈ ਸਾਡਾ, ਉਸ ਦੀ ਇੰਚਾਰਜ ਵੀ ਹੈਗੀ ਹਾਂ। ਐਨ ਐਸ ਐਸ ਯੂਨਿਟ ਦੇ ਬੱਚੇ ਜਿਹੜੇ ਹੈ, ਵਿਦਿਆਰਥੀ ਜਿਹੜੇ, ਉਹ time to time drugs awareness ਨਾਲ ਰਿਲੇਟਡ ਰੈਲੀਆਂ ਕੱਢਦੇ ਨੇ, ਪੋਸਟਰਸ ਬਣਾਉਂਦੇ ਨੇ। ਐਨ ਐਸ ਐਸ ਕੈਂਪ ਦੇ ਦੌਰਾਨ ਅਸੀਂ ਇੱਕ ਪੂਰਾ ਦਾ ਪੂਰਾ ਦਿਨ ਡਰੱਗ ਅਵੇਅਰਨੈਸ ਨੂੰ ਕੰਟਰੀਬਿਊਟ ਕੀਤਾ ਸੀਗਾ। ਇਸ ਵਿੱਚ ਸਰਕਾਰਾਂ ਦਾ ਯੋਗਦਾਨ ਕਿੰਨਾ ਹੈ, ਇਹ ਤਾਂ ਬਹੁਤ ਵੱਡਾ ਮੁੱਦਾ ਹੈ, ਪਰ ਸਭ ਤੋਂ ਵੱਡਾ ਰੋਲ ਜੋ ਇਸ ਵਿੱਚ ਪਲੇ ਕਰ ਸਕਦੇ ਹਨ, ਉਹ ਅਸੀਂ ਆਪ, ਇਹ ਸਾਡੇ ਕੈਂਪਸ ਦੇ ਬੱਚਿਆਂ ਦਾ ਮੰਨਣਾ ਹੈ।
ਅੱਜ ਪਿੰਡ-ਪਿੰਡ, ਮੁਹੱਲੇ-ਮੁਹੱਲੇ ਵਿੱਚ ਨਸ਼ਾ ਤਸਕਰਾਂ ਨੂੰ ਲੱਭ ਕੇ ਉਸ ਦੇ ਵਿਰੁੱਧ ਜੋ ਵੀ ਕਾਰਵਾਈ ਕੀਤੀ ਜਾ ਰਹੀ ਹੈ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਇਸ ਦੇ ਨਾਲ ਮਿਲ ਕੇ ਪਿੰਡਾਂ ਦੀਆਂ ਪੰਚਾਇਤਾਂ, ਕਾਲਜਾਂ ਅਤੇ ਸਕੂਲਾਂ ਦੇ ਵਿਦਿਆਰਥੀ ਅਤੇ ਹੋਰ ਸੰਸਥਾਵਾਂ ਵੀ ਆਪਣਾ ਸਹਿਯੋਗ ਦੇ ਰਹੇ ਹਨ, ਜੋ ਕਿ ਇੱਕ punjab ਨੂੰ ਨਸ਼ਾ ਮੁਕਤ punjab ਅਤੇ ਰੰਗਲਾ punjab ਬਣਾਉਣ ਦਾ ਬਹੁਤ ਹੀ ਸਿਰਕੱਢ ਉਪਰਾਲਾ ਹੈ।
ਇੱਕ ਅਧਿਆਪਕ ਹੋਣ ਦੇ ਨਾਤੇ ਸਾਡੀ ਸੰਸਥਾ ਵੱਲੋਂ ਵੀ ਸਮੇਂ-ਸਮੇਂ ਤੇ ਬੱਚਿਆਂ ਨੂੰ ਨਸ਼ੇ ਦੇ ਇਸ ਮਾੜੇ ਪ੍ਰਭਾਵਾਂ ਤੋਂ ਜਾਣੂ ਕਰਵਾਇਆ ਜਾਂਦਾ ਹੈ, ਤਾਂ ਜੋ ਬੱਚੇ ਇਸ ਨਸ਼ੇ ਵਰਗੀ ਭੈੜੀ ਲਾਹਨਤ ਤੋਂ ਬਚ ਸਕਣ ਤੇ ਇੱਕ ਚੰਗੇ ਨਾਗਰਿਕ ਬਣ ਕੇ ਸਮਾਜ ਵਿੱਚ ਆਪਣਾ ਸਹੀ ਰੋਲ ਅਦਾ ਕਰਨ ਤੇ ਸਮਾਜ ਨੂੰ ਸਹੀ ਸੇਧ ਦੇਣ।
ਯੁਵਾ ਕੇਂਦਰਾਂ ਅਤੇ ਸਮਾਜ ਸੇਵੀ ਸੰਸਥਾਵਾਂ ਦੇ ਮੈਂਬਰ ਵੀ ਇਸ ਮੁਹਿੰਮ ਵਿੱਚ ਆਪਣਾ ਬਣਦਾ ਯੋਗਦਾਨ ਦੇ ਰਹੇ ਨੇ।
Sanjeev Marshal, President, Marshal Gym and Academy, Sports and Education Welfare Society, Fazilka. Youth ਨੂੰ ਖੇਡਾਂ ਨਾਲ ਜੋੜਦੇ ਹਾਂ, ਯੁਵਾ ਪੀੜ੍ਹੀ ਨੂੰ ਦੇਸ਼ ਭਗਤਾਂ ਨਾਲ ਜੋੜਦੇ ਹਾਂ। ਸਾਡੀ ਤੇਈ ਮਾਰਚ ਨੂੰ ਫਾਜ਼ਿਲਕਾ ਤੋਂ ਹੁਸੈਨੀ ਵਾਲਾ ਇੱਕ ਯਾਤਰਾ, ਪੈਦਲ ਯਾਤਰਾ ਹੁੰਦੀ ਹੈ, ਜਿਹਦਾ ਨਾਮ ਯੁਵਾ ਚੇਤਨਾ ਯਾਤਰਾ ਹੁੰਦੀ ਹੈ, ਜਿਹਦੇ 'ਚ ਸੈਂਕੜੋ ਯੁਵਾ ਸਾਥੀ ਹਿੱਸਾ ਲੈਂਦੇ ਨੇ। ਉਹਦਾ ਮੇਨ ਮਕਸਦ ਹੀ ਹੈ ਕਿ ਨਸ਼ੇ ਤੋਂ ਦੂਰ ਰਹਿ ਕੇ ਸਮਾਜ ਅਤੇ ਦੇਸ਼ ਵਾਸਤੇ ਅਸੀਂ ਕੰਮ ਕਰੀਏ।
ਮੈਂ ਸਤਨਾਮ ਸਿੰਘ, ਪਿੰਡ ਪੱਖੀ ਖੁਰਦ, ਜ਼ਿਲ੍ਹਾ ਪ੍ਰਧਾਨ ਯੂਥ ਕਲੱਬ। ਨਸ਼ਾ ਬੰਦ ਹੋਣਾ ਚਾਹੀਦਾ, ਕਿਉਂਕਿ ਸਾਡੇ ਨੌਜਵਾਨ ਪੀੜ੍ਹੀ ਇਸ ਦੇ ਦਲਦਲ ਵਿੱਚ ਜਾ ਚੁੱਕੀ ਆ, ਤਾਂ ਇਹ ਬਹੁਤ ਜ਼ਰੂਰੀ ਸੀ। ਇਸ ਤੋਂ ਪਹਿਲਾਂ ਮੈਂ ਆਲ ਇੰਡੀਆ ਸਾਈਕਲ ਤੇ ਨੈਸ਼ਨਲ ਇੰਟੀਗ੍ਰੇਸ਼ਨ ਤੇ ਐਂਟੀ ਡਰੱਗਸ ਦਾ ਅਵੇਅਰਨੈਸ ਦਾ ਪਹਿਲਾਂ ਕੰਪੇਨ ਚਲਾ ਚੁੱਕਾ ਤੇ ਅੱਗੇ ਵੀ ਭਵਿੱਖ ਦੇ ਵਿੱਚ ਚਲਾਉਂਦੇ ਰਵਾਂਗੇ।
Gurmeet Singh Arewala, chairman market committee Kotkapura. ਅਸੀਂ ਆਲੇ ਦੁਆਲੇ ਤੋਂ ਪਤਾ ਕੀਤਾ ਹੈ, ਜਿਨ੍ਹਾਂ ਦੇ ਜਿਹੜੇ ਬੱਚੇ ਉਹ ਨਸ਼ਿਆਂ ਦੀ ਭੇਟ ਚੜ ਚੁੱਕੇ ਹੈ, ਉਹਨਾਂ ਵੱਲੋਂ ਜਿਹੜਾ ਬਹੁਤ ਸ਼ਲਾਘਾ ਕੀਤੀ ਜਾ ਰਹੀ ਹੈ। ਜੋ ਬੱਚੇ ਨਸ਼ਾ ਕਰ ਰਹੇ ਹਨ, ਉਹਨਾਂ ਨੂੰ ਨਸ਼ੇ ਛਡਾਉਣ ਵਾਸਤੇ ਵੀ ਸਿਹਤ ਵਿਭਾਗ ਨਾਲ ਸੰਪਰਕ ਕੀਤਾ ਜਾ ਸਕਦਾ।
ਹਰਮਨਪ੍ਰੀਤ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਜੀ। ਨਸ਼ਾ ਮੁਕਤ ਪੰਜਾਬ ਮੁਹਿੰਮ ਨੂੰ ਸਫਲ ਬਣਾਉਣ ਲਈ ਇਸ ਮੁਹਿੰਮ ਵਿੱਚ ਸੂਝਵਾਨ ਨੌਜਵਾਨ, ਪੰਚਾਇਤਾਂ ਅਤੇ ਯੂਥ ਕਲੱਬ ਆਦਿ ਵੱਧ ਚੜ੍ਹ ਕੇ ਸਹਿਯੋਗ ਕਰਦੇ ਨਜ਼ਰ ਆ ਰਹੇ ਹਨ। ਨਸ਼ੇ ਦੇ ਆਦੀ ਵਿਅਕਤੀ ਜਿੱਥੇ ਆਪਣਾ ਸਰੀਰਕ ਨੁਕਸਾਨ ਕਰਦੇ ਹਨ, ਇਹਨਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਉਣੇ ਚਾਹੀਦੇ ਹਨ। ਇਹਨਾਂ ਦਾ ਧਿਆਨ ਜਦੋਂ ਕੰਮ ਵੱਲ ਜਾਏਗਾ, ਰੁਜ਼ਗਾਰ ਵੱਲ ਜਾਏਗਾ, ਇਹ ਨਸ਼ੇ ਦੀ ਅਲਾਮਤ ਤੋਂ ਦੂਰ ਰਹਿਣਗੇ।
ਮਨਦੀਪ ਸਿੰਘ ਮਨਚੰਦਾ, ਤਰਨਤਾਰਨ ਤੋਂ, ਐਸ ਜਨਰਲ ਐਸੋਸੀਏਸ਼ਨ ਦਾ ਪ੍ਰਧਾਨ। ਅਸੀਂ ਜਿਹੜੇ ਆਪਣੇ ਲੈਵਲ ਤੇ ਪਿੰਡਾਂ ਦੇ ਵਿੱਚ ਕਾਫੀ ਜਿਹੜਾ ਨਸ਼ਿਆਂ ਨੂੰ ਲੈ ਕੇ ਲੋਕਾਂ ਨੂੰ ਸੈਮੀਨਾਰ ਲਾਏ ਆ।
ਪਟਿਆਲਾ ਤੋਂ ਵਿਦਿਆਰਥੀ ਰਾਜਦੀਪ ਸਿੰਘ ਅਤੇ ਪਠਾਨਕੋਟ ਤੋਂ ਗੁਰਦਿੱਤ ਸਿੰਘ ਰੰਧਾਵਾ ਨੇ ਕਿਹਾ।
ਸਾਡੇ ਵੱਲੋਂ ਵੀ, ਨੌਜਵਾਨਾਂ ਦੇ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਸੀਂ ਨਸ਼ਿਆਂ ਦੀ ਰੋਕਥਾਮ ਦੇ ਬਾਰੇ ਖੁਦ ਵੀ ਪੜ੍ਹਦੇ ਹਾਂ ਅਤੇ ਉਸ ਨੂੰ ਪੜ੍ਹ ਕੇ ਅਸੀਂ ਲੋਕਾਂ ਤੱਕ ਮੈਸੇਜ ਨੂੰ ਪਹੁੰਚਾਉਂਦੇ ਹਾਂ। ਲੋਕ ਪੰਜਾਬ ਸਰਕਾਰ ਆਪਣਾ ਉਪਰਾਲਾ ਕਰ ਰਹੀ ਹੈ, ਉੱਥੇ ਹੀ ਅਸੀਂ ਪਿੰਡਾਂ ਦੇ ਵਿੱਚ ਛੋਟੇ ਛੋਟੇ ਕਲੱਬ ਕਮੇਟੀਆਂ ਬਣਾ ਕੇ ਅਸੀਂ ਨਸ਼ਿਆਂ ਦੀ ਰੋਕਥਾਮ ਦੇ ਲਈ ਕੰਮ ਕਰ ਰਹੇ ਹਾਂ। ਪਟਿਆਲਾ ਹਲਕੇ ਦੇ ਅੰਦਰ ਆਪਣੇ ਜਿਹੜੇ ਮੁਹੱਲੇ ਦੇ ਅੰਦਰ, ਅਸੀਂ ਆਪਣੀ ਕਲੋਨੀ ਦੇ ਅੰਦਰ ਇੱਕ ਛੋਟੀ ਜਿਹੀ ਕਮੇਟੀ ਦਾ ਗਠਨ ਕੀਤਾ ਗਾ, ਜਿਸ ਦੇ ਵਿੱਚ ਅਸੀਂ ਨਿਗਾਹ ਰੱਖਦੇ ਹਾਂ ਕਿ ਕਿਹੜਾ ਬੰਦਾ ਨਸ਼ਾ ਵੇਚਦਾ ਜਾਂ ਜੇ ਕਿਹੜਾ ਬੰਦਾ ਨਸ਼ਾ ਕਰਦਾ।
ਸਰਕਾਰ ਨੂੰ ਇਸ ਮੁਹਿੰਮ ਦੇ ਤਹਿਤ ਕਿਸੇ ਨਾਲ ਨਜਾਇਜ਼ ਵੀ ਨਾ ਕੀਤੀ ਜਾਏ, ਪਰ ਚਾਹੀਦਾ ਕਿ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਤੇ ਜਿਹੜੀ ਕਾਰਵਾਈ ਕੀਤੀ ਜਾਏ ਔਰ ਉਹਨਾਂ ਨੂੰ ਚਾਹੀਦਾ ਕਿ ਜਿਹੜੇ ਛੋਟੇ-ਛੋਟੇ ਪਰਚੇ ਦੇ ਕੇ ਸਿਰਫ ਖਾਨਾ ਪੂਰਤੀ ਨਾ ਕੀਤੀ ਜਾਏ, ਜਿਹੜੇ ਇਸ ਨਸ਼ੇ ਦੇ ਕਾਰੋਬਾਰ ਦੇ ਵਿੱਚ ਵੱਡੇ ਤਸਕਰ ਨੇ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਏ, ਤਾਂ ਜੋ ਪੰਜਾਬ ਨੂੰ ਖੁਸ਼ਹਾਲ ਤੇ ਨਿਵੇਕਲਾ ਪੰਜਾਬ ਬਣਾਇਆ ਜਾ ਸਕੇ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਕਿਰਦਰ, ਫਰੀਦਕੋਟ ਤੋਂ ਤਰਸੇਮ ਕੁਮਾਰ ਚਾਨਣਾ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਫਾਜ਼ਿਲਕਾ ਤੋਂ ਜਲੇਸ਼ ਠਠਈ, ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਮਹਿਕ, ਪਠਾਨਕੋਟ ਤੋਂ ਰਜਨੀਸ਼ ਕੁਮਾਰ, ਪਟਿਆਲਾ ਤੋਂ ਰਾਓ ਵਰਿੰਦਰ, ਤਰਨਤਾਰਨ ਤੋਂ ਅਮਿਤ ਕੁਮਾਰ ਮਰਵਾਹਾ, ਮੁਕਤਸਰ ਤੋਂ ਜਸਵਿੰਦਰ ਬਿੱਟਾ, ਹੁਸ਼ਿਆਰਪੁਰ ਤੋਂ ਸੰਜੀਵ ਕੁਮਾਰ ਬਖਸ਼ੀ ਅਤੇ ਮਾਨਸਾ ਤੋਂ ਜੋਗਿੰਦਰ ਮਾਨ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਅਮਨਪ੍ਰੀਤ ਕੌਰ, ਪੇਸ਼ਕਸ਼ ਰਾਜੇਸ਼ ਬਾਲੀ।